ਮੈਂ ਇਹ ਆਪਣਾ ਅਨੁਭਵ ਤੁਹਾਡੇ ਸਾਹਮਣੇ ਰੱਖਣਾ ਕਿਉਂਕਿ ਮੈਨੂੰ 45 ਸਾਲ ਹੋ ਗਏ ਨੇ ਕਥਾ ਕਰਦੇ ਇਸ ਧਾਰਮਿਕ ਲੈਣ ਦੇ ਵਿੱਚ ਵਿਚਰਦੇ ਆਂ ਕਿਦਰੇ ਕਰੋਨਾ ਚ ਇੱਕ ਕਦਰ ਬਨਾਲ ਜੁੜੀ ਹੋਈ ਆਤਮਾ ਦਿਖਾਈ ਦਿੱਤੀ ਤੇ ਕਿ ਇਹ ਕੁਝ ਵੀ ਨਹੀਂ ਹੈ ਇੱਕ ਮਾਲੀ ਹਜ਼ਾਰ ਬੂਟੇ ਲਾਵੇ ਤੇ ਸਿਰਫ ਇੱਕ ਬੂਟੇ ਨੂੰ ਫੁੱਲ ਤੇ ਫਲ ਲੱਗਣ ਬਾਕੀ ਸਾਰੇ ਸੁੱਕ ਸੜ ਜਾਣ ਇਹ ਮਾਲੀ ਦੀ ਕਰਾਮਾਤ ਨਹੀਂ ਹੈ ਸ਼ਾਇਦ ਮਾਲੀ ਦੀ ਨਜ਼ਰਾਂ ਚੋਂ ਬਚ ਗਏ ਹੋਵੇ ਲਤਾਂ ਇਹ ਹਰਾ ਭਰਾ ਰਹੇ ਕੋਈ ਕਦ ਜੁੜੀ ਹੋਈ ਆਤਮਾ ਜੇ ਮਿਲਦੀ ਹੈ ਤਾਂ ਮੈਂ ਅਰਜ਼ ਕਰਾਂ ਨਾ ਰਾਗੀਆਂ ਕਰਕੇ ਨਾ ਪ੍ਰਚਾਰਕਾਂ ਕਰਕੇ ਨਾ ਬ੍ਰਾਹਮਣਾ ਕਰਕੇ ਨਾ ਮੰਦਰ ਮਸਜਿਦ ਗੁਰਦੁਆਰਿਆਂ ਦੇ ਪ੍ਰਬੰਧਕਾਂ ਕਰਵੇ ਉਹ ਕੋਈ ਉਸ ਦੇ ਪੂਰਬਲੇ ਸੰਸਕਾਰ ਨੇ ਤੇ ਖੇਡ ਬਣ ਗੀ سلسلہ ਬਣ ਗਿਆ 999 درخت ਤੇ ਸੜ ਕੇ ਰਹੇ ਨੇ ਕੁਝ ਵੀ ਨਹੀਂ ਇੱਕੋ ਹੀ ਨੂੰ ਫੁੱਲ ਤੇ ਫਲ ਲੱਗੇ ਨੇ ਦਾਵਾ ਅਗਨ ਬਹੁਤ ਤ੍ਰਣ ਜਾਰੇ ਕੋਈ ਹਰਿਓ ਬੂਟ ਰਹਿ ਹੋਰ ਮਹਾਰਾਜ ਕਰਨ ਮਨੁਖ ਸਾਦੇ ਚਮਨ ਦੇ ਚ ਕੋਈ ਇੱਕ ਅਦ ਬੂਟਾ ਹਰਾ ਭਰਾ ਦਿਖਾਈ ਦਿੰਦਾ ਬਾਕੀ ਤੇ ਸਭ ਸੜ ਗਏ ਗਲ ਗਏ ਕੁਛ ਵੀ ਨਹੀਂ ਤੋ ਇਹ ਕੋਈ ਕਰਾਮਾਤ ਵਾਲੀ ਗੱਲ ਨਹੀਂ ਮਨ ਨਹੀਂ ਸੁਣਦਾ ਮਨ ਕਤਈ ਨਹੀਂ ਸੁਣਦਾ ਮਨ ਕਿਥੇ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂਸ ਕਿਉਂ ਜਾਂਦਾ ਹੈ ਕੁਝ ਮਿਲੇ ਸੰ ਸੁਖ ਆਪਣਾ ਅਕਸ ਛੱਡ ਗਏ ਯਾਦ ਆਂਦੇ ਕੁਛ ਮਿਲੇ ਸੰਦੁਖ ਦੁੱਖ ਕੀ ਇਹ ਨੁਮਿਲੇ ਹੋਇ ਅਸੁਖ ਸੀ ਚਲਾ ਗਿਆ ਕੁਛ ਮਿਲੇ ਸੰਦੁਖ ਚੋਟ ਪੁਚਾ ਗਿਆ ਜ਼ਖਮ ਕਰ ਗਿਆ ਯਾਦ ਆਂਦੇ ਜਦ ਮਨੁੱਖ ਯਾਦਾਂ ਦੇ ਚ ਬੈਠਾ ਹੋਵੇ ਯਾ ਦੁੱਖ ਨੂੰ ਯਾਦ ਕਰ ਰਿਹਾ ਸੁਖ ਨੂੰ ਚਿੰਤਾ ਭਵਿਸ਼ ਦੀ ਆਉਣ ਵਾਲੇ ਸਮੇਂ ਦੀ ਕਿਉਂ ਭਵਿਸ਼ ਵਿੱਚ ਸੁੱਖ ਮਿਲੇ ਦੁੱਖ ਨਾ ਮਿਲੇ ਜੋ ਮਿਲੇ ਹੋਇਆ ਇਹ ਵਿਛੜੇ ਨਾ ਜੋ ਕੋਲ ਹੈ ਜਾਏ ਨਾ ਇਹਦੀ ਚਿੰਤਨਾ ਮਨ ਕਿਥੇ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੇ ਵਿੱਚ ਆਉਣ ਵਾਲੇ ਕੱਲ ਦੇ ਵਿੱਚ ਇਹ ਭਟਕਦਾ ਹੈ ਬੂਤ ਕਾਲ ਦੇ ਵਿੱਚ ਇਹ ਭਟਕਦਾ ਹੈ ਭਵਿਸ਼ ਦੇ ਵਿੱਚ ਮਨ ਸਮੇਂ ਦੇ ਵਿੱਚ ਭਟਕਦਾ ਹੈ ਤਨ ਨੂੰ ਸਮਾਂ ਖਾ ਜਾਏਗਾ ਕਿਉਂ ਸਮੇਂ ਦਾ ਹਿੱਸਾ ਹੈ ਤੇ ਸਮੇਂ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਕਾਲ ਕਾਲ ਖਾ ਜਾਏਗਾ ਸਰੀਰ ਨੂੰ ਕਾਲ અવਤਾਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ ਪੈਗੰਬਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ ਕਾਲ ਪਾਏ ਬ੍ਰਹਮਾ ਬਬਦਰਾ ਕਾਲ ਪਾਏ ਸ਼ਿਵਜੀ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਗਾਸਾ ਸਕਲ ਕਾਲ ਕਾ ਕੀਆ ਤਮਾਸ਼ਾ ਅੱਖਾਂ ਨਾਲ ਜੋ ਦਿਖਾਈ ਦੇ ਰਿਹਾ ਸਭ ਸਮੇਂ ਦਾ ਤਮਾਸ਼ਾ ਸਮਾਂ ਖਾ ਜਾਏਗਾ ਜੋ ਕੁਝ ਵੀ ਹੈ ਸਮਾਂ ਸਭ ਨੂੰ ਮਿਟਾ ਦੇਗਾ ਕਾਲ ਸਭ ਨੂੰ ਮਿਟਾ ਦੇਗਾ ਪਰ ਕਾਲ ਮਨ ਨੂੰ ਨਹੀਂ ਮਿਟਾ ਸਕਦਾ ਕਾਲ ਦੇਚ ਮਨ ਭਟਕ ਸਕਦਾ ਹੈ ਸਮੇਂ ਦੇਚ ਮਨ ਭਟਕ ਸਕਦਾ ਹੈ ਸਮਾ ਮਨ ਨੂੰ ਮਿਟਾ ਨਹੀਂ ਸਕਦਾ ਅਗਰ ਮਿਟਾ ਸਕੇ ਤਾਂ ਫਿਰ ਅਗਲਾ ਜਨਮ ਵੀ ਨਹੀਂ ਹੋ ਸਕਦਾ ਮਨ ਦੂਸਰਾ ਜਨਮ ਧਾਰਨ ਕਰ ਲੈਂਦਾ ਹੋਰ ਚੋਲਾ ਧਾਰਨ ਕਰ ਲੈਂਦਾ ਹੋਰ ਸਰੀਰ ਧਾਰਨ ਕਰ ਤੰ ਕਾਲ ਦਾ ਹਿੱਸਾ ਹੈ ਮਨ ਅਕਾਲ ਦਾ ਹਿੱਸਾ ਹੈ ਪਰ ਬਦਕਿਸਮਤੀ ਮਨ ਕਾਲ ਦੇਚ ਭਟਕਦਾ ਹੈ ਕਿਹੜੇ ਕਾਲ ਦੇ ਵਿੱਚ ਭਟਕਦਾ ਕਾਲ ਸਮਾਂ ਕਿਹੜੇ ਸਮੇਂ 'ਚ ਬਜ਼ ਭਟਕਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਆਉਣ ਵਾਲੇ ਸਮੇਂ ਦੀ ਚਿੰਤਾ ਵਰਤਮਾਨ ਦੋ ਸਮਿਆਂ ਦੇ ਮੱਧ ਦੇ ਵਿੱਚ ਜਿਹੜਾ ਸਮਾਂ ਉਹਨੂੰ ਵਰਤਮਾਨ ਕਹਿੰਦੇ ਨੇ ਵਰਤਮਾਨ ਹੁਣ ਇਸ ਵਕਤ ਵਰਤਮਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤ ਦਾ ਹਵਨ ਹਾਰ ਸੋਈ ਪਰਵਾਣਾ ਧਿਆਨ ਨਾਲ ਸੁਣਨਾ ਵਰਤਮਾਨ ਨੂੰ ਇਰਾਨੀ ਹਾਲ ਕਹਿੰਦੇ ਨੇ माजी ਹਾਲ ਮਸਤਕਬਲ ਹਾਲ ਤੇ ਜਿਹੜਾ ਹਾਲ ਦੇਚ ਨਾ ਹੋਵੇ ਇਂ ਬਿਹਾਲ ਹਸਤ ਇਂ ਬਿਹਾਲ ਬਿਹਾਲ ਹਾਲ ਦੇਚ ਨਹੀਂ ਇਹ ਵਰਤਮਾਨ ਦੇਚ ਨਹੀਂ ਹੈ ਇਹ ਹਾਲ ਦੇਚ ਨਹੀਂ ਹੈ ਇਂ ਬਿਹਾਲ ਹਸਤ ਅਸੀਂ ਜੋ ਇੱਕ ਦੂਜੇ ਤੋਂ ਪੁੱਛਦੇ ਆ ਨਾ ਬਈ ਤੇਰਾ ਕੀ ਹਾਲ ਹੈ ਤੇਰਾ ਕੀ ਹਾਲ ਹੈ ਦਰਸਲ ਅਰਥ ਖੋ ਗਏ ਨੇ ਅਸਲੀ ਗੱਲ ਖੋ ਗਈ ਹੈ ਤੂੰ ਵਰਤਮਾਨ ਦੇ ਛੈ ਕਿ ਨਹੀਂ ਕਿ ਮਾਜ਼ੀ ਦੀਆਂ ਯਾਦਾਂ ਚ ਉਲਝਿਆ ਹੋਇਆ ਹੈ ਕਿ ਭਵਿਸ਼ ਦੀ ਚਿੰਤਾਜ ਫਸਿਆ ਆਇਆ ਤੂੰ ਹਾਲ ਦੇ ਛੈ ਕਿ ਨਹੀਂ ਵਰਤਮਾਨ ਦੇ ਛੈ ਕਿ ਨਹੀਂ ਭਾਈ ਸਾਹਿਬ ਭਾਈ ਵੀਰ ਸਿੰਘ ਸੰਤ ਕਵੀ ਨੇ ਆਪਣੇ ਮਨ ਦੀ ਹਾਲਤ ਬਿਆਨ ਕਰ ਦੇਣਾ ਸਤਿ ਆਦੀ ਰੱਬ ਦੇ ਮਾਰਗ ਤੇ ਚੱਲਣ ਵਾਲੇ ਚ ਦੋ ਖੂਬੀਆਂ ਹੁੰਦੀਆਂ ਨੇ ਇੱਕ ਤੇ ਉਹ ਸਚਾਈ ਕਬੂਲ ਕਰਨ ਲੱਗ ਪੰਦਾ ਹੈ ਤੇ ਸਚਾਈ ਕੀ ਹੁੰਦੀ ਹੈ ਕੀਤੇ ਹੋਏ ਔਗਣ ਚੱਲ ਰਿਹਾ ਔਗਣ ਕਬੂਲ ਕਰਦਾ ਸੰਤ ਕਬੂਲ ਕਰਦਾ ਕਬੀਰ ਸਭ ਤੇ ਹੰbure ਹਮ ਤਾਂ ਜੋ ਭਲੋ ਸਭ ਕੋ ਇੱਕ ਬੁਰਾਈ ਵੀ ਪਹਾੜ ਵਰਗੀ ਦਿਖਾਈ ਦਿੰਦੀ ਅਭਿਆਸੀ ਮਨੁੱਖ ਨੂੰ ਆਪਣੀ ਸੰਸਾਰੀ ਉਸ ਨੂੰ ਕਹਿੰਦੇ ਨੇ ਜੋ ਆਪਣੇ ਨੂੰ ਤੇ ਦੇਖਦਾ ਨਹੀਂ ਬਸ ਦੂਜਿਆਂ ਨੂੰ ਦੇਖਦਾ ਹੈ ਕਬਰਾਂ ਦੇ ਚ ਮਰਦੇ ਗੱਲਦਾ ਹੈ ਦੂਜਿਆਂ ਦੀ ਸੱਤ ਪੀੜੀਆਂ ਵੰਡ ਕੇ ਰੱਖ ਦੇਗਾ ਆਪਣੇ ਆਪ ਨੂੰ ਤੇ ਦੇਖਦਾ ਹੀ ਨਹੀਂ ਬਹਾਦਰ ਸ਼ਾ ਜ਼ਫਰ ਦਾ ਇੱਕ ਬੜਾ ਕੀਮਤੀ ਸ਼ੇਰ ਹੈ ਉਹ ਕਹਿੰਦੇ ਜਬ ਨਾ تھی ਆਪਣੇ ਗੁਨਾਹوں ਕੀ ਖਬਰ دیکھتے تھے ਦੁਨੀਆਂ ਕੇ ਐਬੋ ਹੁਨਰ جب اپنے گناہوں پر پڑی نگاہ تو جہاں میں کوئی برا نہ رہا ظفر آدمی اس کو نہ جانئے گا وہ وہ کتنا ہے عالم فیض و زکا جسے عیش میں یادے خدا نہ رہی جسے تیش میں خوف خدا نہ رہا کندا اس نو منوکھ کہن دی لوڑ کی ہے sukh de khuda nu bhul de ya dukh de khuda nu bhul de اینو منوکھ کہن دی کیلو ਇਨੂੰ ਬੰਦਾ ਕਹਿੰਦੇ ਕੀ ਲੋੜ ਹੈ ਇਹ ਹਿੰਦੁਸਤਾਨ ਦਾ ਆਖਰੀ ਮੋਗਲ ਬਾਦਸ਼ਾਹ ਸੀ ਆਖਰੀ ਜਿਸ ਵਿਚਾਰੇ ਦੀ ਮੌਤ ਰੰਗੂਨ ਦੀ ਜੇਲ੍ਹ ਦੇ ਚਾਈ ਅੰਗਰੇਜ਼ਾਂ ਨੇ ਪਕੜ ਕੇ ਇਸ ਨੂੰ ਰੰਗੂਨ ਦੀ ਜੇਲ੍ਹ ਵਿੱਚ ਬੰਦ ਕੀਤਾ ਬਹੁਤ ਸਾਰੇ ਇਤਿਹਾਸਕਾਰ ਤੇ ਦਾਰਸ਼ਨਿਕ ਇੰਜ ਕਹਿੰਦੇ ਨੇ ਇਹਦੀ ਜਲਦੀ ਹਾਰ ਦਾ ਕਾਰਨ ਵੀ ਇਹ ਸੀ ਕਿ ਫਕੀਰ ਤਬੀਅਤ ਸੀ ਇਹ ਅੰਤਰਮੁਖੀ ਹੁੰਦਾ ਜਾ ਰਿਹਾ ਸੀ ਬਾਹਰੋਂ ਸਬੰਧ ਟੁੱਟਦੇ ਜਾ ਰਹੇ ਸੀ ਇਹਦੀ ਹਾਰ ਦਾ ਕਾਰਨ ਵੀ ਇਹ ਨਹੀਂ ਤੇ ਬਹੁਤ ਵੱਡੀ ਬਾਦਸ਼ਾਹਤ ਸੀ ਬੜੀ ਸਲਤਨਤ ਸੀ ਬੜਾ ਬੜੀ ਸੈਨਾ ਸੀ ਬੜੀ ਫੌਜ ਸੀ ਬੜਾ ਕੁਝ ਕਰ ਸਕਦਾ ਸੀ ਪਰ ਤਬੀਅਤ ਫਕੀਰਾਨਾ ਹੋ ਗਈ ਸੀ ਕੰਗ ਹੈ ਸਾਫ਼ ਕਹਿ ਰਹੇ ਜਦ ਨਾ ਥੀ ਆਪਣੇ ਗੁਨਾਹੋਂ ਕੀ ਖਬਰ دیکھتے تھے دنیا کے عیب و ہنر جب اپنے گناہوں پہ پڑی نگاہ تو جہاں میں کوئی برا نہ رہا ظفر آدمی اس کو نہ جانیے گا بندہ کہنے لوڑ ہی نہیں ہے. منکھ ہے, ہے زفر آدمی اس کو نہ جانیے گا ہو کتنا ہی عالم فیض و زکا جسے عیش میں یاد خدا نہ رہی جسے تیش میں خوف خدا نہ رہا ਫਕੀਰ ਤਬੀਅਤ ਇਹ ਇਨਸਾਨ ਸੀ ਮਹਾਪੁਰਸ਼ਾਂ ਚ ਖੂਬੀ ਹੈ ਇੱਕ ਕਮਜ਼ੋਰੀਆਂ ਕਬੂਲ ਕਰ ਦੇਣਾ ਆਪਣੀਆਂ ਕਮਜ਼ੋਰੀਆਂ ਕਬੂਲ ਕਰ ਦੇਣਾ ਮੰਨ ਦੇਣਾ ਦੂਸਰਾ ਆਪਣੇ ਆਪ ਨੂੰ ਛੁਪਾਉਂਦੇ ਨੇ ਭਾਈ ਗੁਰਦਾਸ ਔਰ ਭਾਈ ਸਾਹਿਬ ਭਾਈ ਵੀਰ ਸਿੰਘ ਤੇ ਬੜੇ ਕੀਮਤੀ ਬੋਲ ਨੇ ਭਾਈ ਵੀਰ ਸਿੰਘ ਦੇ ਮੇਰੇ ਛੁਪੇ ਰਹਿਣ ਦੀ ਇੱਛਾ ਮੈਂ ਤੇ ਛੁਪ ਜਾਣਾ ਚਾਹਾਂ ਜਦ ਬੀਜ ਮਿੱਟਦਾ ਹੈ ਤੇ ਦਰਖਤ ਬਣਦਾ ਹੈ ਫਲ ਬਣਦਾ ਹੈ ਮੈਂ ਤੇ ਛੁਪ ਜਾਣਾ ਚਾਹਾਂ ਮੈਂ ਤੇ ਮਿੱਟ ਜਾਣਾ ਚਾਹਾਂ ਮਿੱਠਣ ਦੇ ਵਿੱਚ ਖੁਸ਼ੀ ਕਿਸੇ ਨੂੰ ਦਿਸੇ ਤਾਂ ਸਮਝ ਲੈਣਾ ਕੋਈ ਸੰਤ ਹੈ ਕੋਈ ਰੱਬ ਦਾ ਪਿਆਰਾ ਹੈ ਕੋਈ ਰੱਬ ਦੇ ਮਾਰਗ ਤੇ ਚੱਲ ਰਿਹਾ ਹੈ ਇਕਾਗਰਤਾ ਬਖਸ਼ਣੀ ਮੇਰੇ ਛੁਪੇ ਰਹਿਣ ਦੀ ਇੱਛਾ ਮਨ ਭਟਕ ਰਿਹਾ ਐ ਸੰਤ ਕਵੀ ਕਹਿੰਦਾ ਸਮੇਂ ਚ ਭਟਕ ਰਿਹਾ ਵਕਤ ਦੇ ਚ ਭਟਕ ਰਿਹਾ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਥੋੜੀ ਜੀਆਂ ਕਾਗਰਤਾ ਬਖਸ਼ਨੇ ਬਚਪਨ ਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਭਾਸ਼ਾ ਉਰਦੂ ਦੇ ਚ ਕਾਫੀ ਰੁਬਾਈਆਂ ਲਿਖੀਆਂ ਆਏ ਵੀਰ ਸਿੰਘ ਜੀ ਦੇ ਇਸ ਰਵਾਈ ਨੂੰ ਜਦ ਮੈਂ ਪੜਿਆ ਬੀਤ ਗਏ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਦੋ ਰਵਾਈਆ ਉਹ ਦੋ ਮੈਂ ਲਿਖੀਆਂ ਇੱਕ ਪੰਜਾਬੀ ਦੀ ਇੱਕ ਉਰਦੂ ਦੀ ਥੋੜੇ ਸਾਹਮਣੇ ਰੱਖ ਦਿਆਂ ਕੁਛ माजी ਕੀ ਖਾਕ ਹੂੰ کچھ مستقبل بل کا نور ہوں کچھ ماضی کی خاک ہوں کچھ مستقبل بل کا نور ہوں جینا ابھی نہیں آیا کیونکہ حال سے ابھی دور ہوں حال ورتمان ہوں اس وقت اس نے میں پنجابی روپ انج دیتا ماضی دیاں یاداں بساگر دیاں چھلنا ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਾਂ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨ ਹੋਂ ਵਰਤਮਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ ਕਿੱਥੇ ਮਨ ਭਟਕਦਾ ਕਦੀ ਕਿਸੇ ਕੋਲ ਨਾ ਪੁੱਛਣਾ ਜੇ ਇਤਨੀ ਗੱਲ ਹੁਣ ਅੱਜ ਸੁਣ ਲਈਏ ਰੋਹਲ ਖੜਨਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਹੈ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਣ ਕੀ ਕਰੀਏ ਮਨ ਨਹੀਂ ਭਟਕ ਮਨ ਭਟਕਦਾ ਮਨ ਨਹੀਂ ਲੱਗਦਾ ਪਰ ਸਵਾਲੇ ਮਨ ਕਿੱਥੇ ਭਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾਕ ਇਹਨੂੰ ਪਹਿਲੇ ਲੈਣਾ ਹੈ ਵਰਤਮਾਨ ਕਹਿੰਦੇ ਨੇ ਭਗਵਾਨ ਦਾ ਦਰ ਹੈ ਕਿ ਵਰਤਮਾਨ ਭਾਰਤ ਦੇ ਰਿਸ਼ੀ ਇਹ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤ ਦਾ ਹੋਵਨ ਹਾਰ ਸੋਈ ਪਰਵਾਨਾ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਉਹ ਪਹੁੰਚ ਜਾਂਦਾ ਹੈ ਕੌਣ ਇਕ ਤੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਵਾਨ ਹੈ ਦੂਸਰਾ ਜਪ ਕਰ ਰਿਹਾ ਹੈ ਵਰਤਮਾਨ ਵਿੱਚ ਲਿਆਂਦਾ ਸਾਧਨ ਜਪ ਹੈ ਹੁਣ ਮੈਂ ਅਰਸ ਕਲਾ भूतकाल ਤੇ ਬੜਾ ਲੰਮਾ ਹੈ ਗੁਜ਼ਰਿਆ ਹੋਇਆ ਸਮਾਂ ਮਾਜ਼ੀ ਤੇ ਬਹੁਤ ਲੰਮਾ ਹੈ ਭਵਿਸ਼ਯ ਵੀ ਬੜਾ ਲੰਮਾ ਹੈ ਨਾ ਭਵਿਸ਼ ਦਾ ਅੰਤ ਨਾ ਭੂਤ ਕਾਲ ਦਾ ਅੰਤ ਨਾ ਮਾਜ਼ੀ ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਕਹਦੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਤਾਈ ਨਹੀਂ ਗੁਰਮਾਨੀ ਨਹੀਂ ਮੰਦੀ ਕੋਈ ਭਾਰਤ ਦਾ ਸੰਤ ਅਜ ਨੂੰ ਵਰਤਮਾਨ ਨਹੀਂ ਮੰਨਦਾ ਇਹਨੂੰ ਹਾਲ ਨਹੀਂ ਮੰਨਦਾ ਇਸ ਚੱਕਰ ਵਿੱਚ ਨਾ ਪੈਣਾ ਅੱਜ ਦਾ ਦਿਨ ਵਰਤਮਾਨ ਹੈ ਤੋ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ ਸਮਾਂ ਕਿਤਨਾ ਹੈ ਵਰਤਮਾਨ ਸਿਰਫ ਇੱਕ ਦਮ ਹੈ ਬਸ ਇੱਕ ਦਮ ਅਜਿਹਾ ਇੱਕ ਦਮ ਹੈ ਨਾ ਬਸ ਇਹੀ ਵਰਤਮਾਨ ਜਿਹੜਾ ਦਮ ਮੇਰੇ ਮੂੰਹ ਚੋਂ ਨਿਕਲ ਗਿਆ ਮੇਰੇ ਹੱਥ ਵਿੱਚ ਨਹੀਂ ਹੈ ਉਹ ਚਲਾ ਗਿਆ ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ ਚ ਉਹ ਵੀ ਮੇਰੇ ਹੱਥ ਵਿੱਚ ਨਹੀਂ ਹੈ ਮੇਰੇ ਹੱਥ ਵਿੱਚ ਕੀ ਹੈ ਜਿਹੜਾ ਦਮ ਮੇਰੇ ਮੂੰਹ ਚ ਬੜੇ ਧਿਆਨ ਨਾਲ ਸੁਣ ਲੈਣਾ ਬਸ ਇਸੇ ਇੱਕ ਦਮ ਨੂੰ ਜਿੱਦਰ ਚਾਹੀਏ ਵਰਤ ਲਈਏ ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਹੁੰਦਾ ਕੁਝ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਵਾਟ ਨਹੀਂ ਤੈ ਹੁੰਦੀ ਇੱਕ ਦਮ ਨਾਲ ਕੋਈ ਵੱਡਾ ਲੰਮਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ ਇੱਕ ਦਮ ਦੇਚ ਕੋਈ ਲੰਬਾ ਚੌੜਾ ਕਾਰੋਵਾਰ ਨਹੀਂ ਕੀਤਾ ਜਾ ਸਕਦਾ ਇਕਦਮ ਦੇ ਕੋਈ ਲੰਬੀ ਚੋੜੀ ਵਿਦਿਆ ਨਹੀਂ ਹਾਸਲ ਕੀਤੀ ਜੱਸ ਤੇ ਇੱਕਦਮ ਜਨਮ ਸਾਖੀ ਦੀ ਇਹ ਕਥਾ ਹੈ। ધਨਗੁਰ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ, "ਪੁਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ।" ਸਤਗੁਰ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਿਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ। ਔਰ ਗਜ਼ਬ ਦੀ ਗੱਲ ਹੈ। ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ ਨੇ ਖਾਦਮ ਨੇ ਨੌਕਰ ਨੇ ਨਹੀਂ ਖਾਦਮ ਵੀ ਨਹੀਂ ਫਿਰ ਕੌਣ ਨੇ ਮੇਰੇ ਭਾਈ ਨੇ ਭਾਈ ਮਰਦਾਨਾ ਭਾਈ ਬਾਲਾ ਹਰਿਆਦਵਾਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ ਇਹੰਦੂ ਇੱਕ ਮੁਸਲਮਾਨ ਦੇ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਾਇਬ ਕੰਨ ਨਸੀ ਵਿਚਾਰ ਬੈਠ ਜਾਈਏ ਤੇ ਦੋਵੇਂ ਭਾਈ ਮਹਾਨ ਹੈ ਉਹ ਮਰਕਜ ਜਿੱਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੋਵੇ ਜਿੱਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਹਿਬਕੰਨ ਸਿੰਘ ਵਿਚਕਾਰ ਬੈਠ ਜਾਈਏ ਫਿਰ ਇਹ ਦੋ ਮੁਸਲਮਾਨ ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਪੰਨੀ ਪਿਆਰਿਆਂ ਨਾਲ ਭਾਈ ਸਾਹਿਬ ਨੇ ਭਾਈ ਗੁਰਦਾਸ ਭਾਈ ਮਨੀ ਸਿੰਘ ਅੱਦੋ ਵੀ ਇੰਨੀਆਂ ਅਜ਼ੀਮ ਹਸਤੀਆਂ ਨੂੰ ਸੇ ਭਾਈ ਸਾਹਿਬ ਕਰਕੇ ਬੁਲਾਣੇ ਗੁਰੂ ਦਾ ਭੈਰਾ ਹੋ ਜਾਣਾ ਕੋਈ ਥੋੜੀ ਜੰਦਾ ਹੈ ਗੁਰੂ ਦਾ ਭੈਰਾ ਮਰਦਾਨਿਆਂ ਦਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਬਰੋਸਾ ਹੈ ਮਹਾਰਾਜ ਤੁਹਾਡੀ ਸੰਗਤ ਕਰਦੇ ਆ ਕਰਦੇ ਆ ਹੁਣ ਬਹੁਤ ਬਰੋਸਾ ਨਹੀਂ ਰਿਹਾ ਇਹ ਜਨਮ ਸਾਕੀ ਦੀ ਕਥਾ ਹੈ ਮਰਦਿਆਂ ਮਰਦਿਆਂ ਦਮ ਨਿਕਲਦਿਆਂ ਨਿਕਲਦਿਆਂ ਮਹਾਰਾਜ ਸੌ ਦਮ ਤੇ ਲਈ ਲਵਾਂਗੇ ਬਸ ਇਹ ਨਹੀਂ ਹੈ ਸੌ ਦਮਾਂ ਦਾ ਬਰੋਸਾ ਜ਼ਿਆਦਾ ਨਹੀਂ ਸਤਿਗੁਰ ਕਹਿੰਦਨ ਬਾਲਿਆ ਤੂੰ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾਂਂਂਕ ਬਰੋਸਾ ਹੈ ਬਾਲਾ ਕਹਿਣ ਲਗਾ ਮਹਾਰਾਜ ਮਰਦਾਨੇ ਨੂੰ ਸਭ ਦਮਾਂ ਦਾ ਬਰੋਸਾ ਹੋਵੇਗਾ ਮੈਨੂੰ ਨਹੀਂ ਮਰਦਿਆਂ ਮਰਦਿਆਂ ਮੈਂ ਤੇ ਇਹੀ ਸੋਚਦਾ ਬੜੀ ਮੁਸ਼ਕਿਲ ਨਾਲ ਦਸ ਦਮਾਂ ਤੇ ਵਿਸ਼ਵਾਸ ਕਰ ਸਕਦਾ ਦਸ ਦਮਾਂ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਦਮਾ ਦਾ ਕਿੰਨਾ ਕੁ ਬਰੋਸਾ ਇਹਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਤ ਦੀ ਦੁਨੀਆ 'ਚ ਕਹਿੰਦੇ ਨੇ ਉਸ਼ਟ ਲਸ਼ਟਕਾ ਅਲੰਕਾਰ ਉਠਦੀ ਪਿੱਠ ਦੇ ਝੋਂ ਲੱਕੜ ਕੱਢ ਕੇ ਉੱਠ ਨੂੰ ਚਲਾਣਾ ਉਸ਼ਟ ਲਸ਼ਟਕਾ ਅਲੰਕਾਰ ਜੇ ਦਾ ਸਵਾਲ ਸੀ ਇਹ ਸਵਾਲ ਉਸੇ ਦਾ ਹੀ ਕਰਦਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰਦੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਿਗੁਰ ਕਹਿੰਦੇ ਨੇ ਮਰਦਾਨੇ ਆ ਤੈਨੂੰ ਸੋ ਦਮਾਂ ਦਾ ਭਰੋਸਾ ਹੈ ਬਾਲਿਆ ਤੈਨੂੰ 10 ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮੇ ਮੌਲਕ ਮੌਤ ਨਾ ਜਾਹੇ ਪੰਗਤੀ ਮੈਨੂੰ ਇੱਕੋ ਹੀ ਦਮ ਦਾ ਭਰੋਸਾ ਜਿਹੜੇ ਮੇਰੇ ਮੋਹ ਚ ਹੈ ਜਿਹੜਾ ਚਲਾ ਗਿਆ ਮੇਰੇ ਹੱਥੇ ਚ ਨਹੀਂ ਤੇ ਜਿਹੜਾ ਆਉਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਜਿਹੜਾ ਦਮ ਮੇਰੇ ਮੂੰਹ 'ਚ ਹੈ ਬਸ ਇਹ ਇਹ ਨਗਦੀ ਇਸ ਨੂੰ ਵਰਤਮਾਨ ਕਹਿੰਦੇ ਇਸ ਚੱਕਰ 'ਚ ਨਾ ਪੈਣ આજ ਦਾ ਸਾਰਾ ਦਿਨ ਵਰਤਮਾਨ ਹੈ ਕਦੇ ਹੀ ਨਹੀਂ ਇੱਕਦਮ ਵਰਤਮਾਨ ਹੈ ਤੋ ਹੋਂ ਕਰਬ ਖੜੀ ਹੋਵੇਗੀ ਇੱਕ ਦਮ ਨਾਲ ਕੀ ਹੁੰਦਾ ਦੁਨੀਆਂ ਦੇ ਸਾਰੇ ਮਹਾ ਮੰਤਰ ਇੱਕ ਦਮ ਦੇਚ ਉਚਾਰਨ ਹੋ ਜਾਂਦੇ ਨੇ ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਓਮ ਇੱਕ ਦਮ ਚਾਹੀਦਾ ਰਾਮ ਇੱਕਦਮ ਚਾਹੀਦਾ ਅੱਲਾਹ ਇੱਕੋ ਹੀ ਦਮ ਜਿਤਨੇ ਮਹਾ ਮੰਤਰ ਨੇ ਜਪਦੇ ਉਹ ਇੱਕ ਦਮ ਵਿੱਚ ਉਚਾਰਨ ਹੋ ਜਾਂਦਾ ਹੈ ਤੇ ਜ਼ਿੰਦਗੀ ਇੱਕ ਦਮ ਦੀ ਹੈ ਤੇ ਤਰ ਖੜਾ ਹੋਏ ਇੱਕ ਵਾਰ ਫਿਰ ਵਾਗੁਰੂ ਆਖਣ ਨਾਲ ਕੀ ਹੁੰਦਾ ਇੱਕ ਦਮ ਨੂੰ ਸੰਸਕ੍ਰਿਤ ਵਿੱਚ ਇੱਕ ਛਣ ਕਹਿੰਦੇ ਹੈ ਛਣ ਇਕ ਛਿਨ ਇੱਕ ਜਿੱਤ ਜਾਏ ਇਕ ਛਿਨ ਰਿਹਾਇਓ ਕਾਲ ਫਾਸਕੇ ਵਿਚ ਨਾ ਆਇਓ ਇਕ ਛਿਨ ਇੱਕ ਦਮ ਦੇ ਵਿਚ ਜਿਹੜਾ ਵੀ ਆ ਗਿਆ ਜਿਸਨੇ ਧਿਆਨ ਜੋੜ ਲਿਆ ਉਹ ਜਨਮਾਂ ਜਨਮਾਂ ਤਰਾਂ ਦੇ ਦੁੱਖ ਸੰਤਾਪ ਪਾਪ ਤੋਂ ਬਚ ਗਿਆ ਇਕ ਛਿਨ ਹਜ਼ਾਰਾਂ ਜਨਮਾਂ ਕਰੋਨਾ ਜਨਮਾਂ ਦੇ ਪਾਪਾਂ ਨੂੰ ਧੋਣ ਵਾਸਤੇ ਕਰੋੜ ਜਨਮ ਨਹੀਂ ਚਾਹੀਦੇ ਇੱਕ ਛਣ ਚਾਹੀਦਾ ਇੱਕ ਸੈਕਿੰਡ ਕਿਸੇ ਕਮਰੇ ਦੇ ਵਿੱਚ 50 ਸਾਲ ਦਾ ਅੰਧੇਰਾ ਹੋਵੇ ਖੁੱਲਿਆ ਹੀ ਨਾ ਹੋਵੇ ਤੇ 50 ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ 50 ਸਾਲ ਚਾਹੀਦਨ ਇੱਕ ਛਣ ਚਾਹੀਦਾ ਬੱਤੀ ਜਲਾਉਗੇ ਆ ਅਨੰਤ ਜਨਮਾਂ ਦੇ ਦੁੱਖ ਤੇ ਪਾਪ ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ ਇਸ ਚੱਕਰ 'ਚ ਨਾ ਪੈਣਾ ਬੜੀ ਭਾਰੀ ਨਿਰਾਸ਼ਾ ਪੈਦਾ ਹੋ ਜਾਂਦੀ ਹੈ ਇੱਕ ਛੰਨ ਚਾਹੀਦਾ ਇੱਕ ਜਿੱਤ ਜਾਏ ਇੱਕ ਛਿਨ ਦਿਹਾੜੋ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿੱਤ ਛੂਟੇ ਨਿਮਕ ਇੱਕ ਸੈਕਿੰਡ ਗੁਰੂ ਅਰਜਨ ਦੇਵ ਜੀ ਇੱਕ ਛਿਨ ਇੱਕ ਸੈਕਿੰਡ ਉਹ ਦੂਸਰਾ ਨੁਕਤਾ ਸੁਣ ਲੈਣਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਦੁਲੇਣਾ ਬਰਦਾਸ਼ਤ ਕਰਨਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦੇ ਵਾਹਿਗੁਰੂ ਵੈਗੁਰੂ ਵੀ ਕਰੀ ਜਾਂਦੇ ਰੋਂਦੇ ਪਿੱਟਦੇ ਵੀ ਪੈਣਾ ਕੁਝ ਵੀ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਣ ਤੇ ਦੂਸਰਾ ਨੁਕਤਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਦੁੱਖ ਮਿਟ ਜਾਣਗੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਸੌਖ ਬਹੁਤ ਸੌਖ ਉਹ ਇੱਕ ਦਫਾ ਵਾਹਿਗੁਰੂ ਆਖਣਾ ਕੀ ਹੈ ਗਾ ਵੀਏ ਸੁਣੀਏ ਜ਼ਬਾਨ ਗਾਇਨ ਕਰੇ ਮਨ ਸੁਨੇ ਇਹ ਦੋਵੇਂ ਇੱਕ ਹੋ ਜਾ ਸ਼ਬਦ ਤੇ ਸੁਰਤ ਇੱਕੋ ਦੇ ਕਠਨ ਇਸੇ ਨੂੰ ਮੇਰੇ ਪਤਸ਼ਨੇ ਕੇ ਆਖਣ ਔਖਾ ਸਾਚਾ ਨਾਮ ਤੇ ਗੁਰਨਾਣਿਕ ਦੇਵ ਜੀ ਮਹਾਰਾਜ ਨੂੰ ਕਹਿ ਦੇ ਤੁਸੀਂ ਔਖਾ ਕਹਿੰਦੇ ਮੈਂ ਹੁਣੇ 10 ਦਫਾ ਕਹਿ ਦਿੰਦਾ ਵਾਹਿਗੁਰੂ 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 ਅਬ ਕਹਿੰਦੇ ਔਖਾ ਇੱਕ ਹੀ ਔਖਾ ਨਹੀਂ ਔਖਾ ਸਵਾਨ ਉਚਾਰਨ ਕਰੇ ਤੇ ਮਨ ਸੁਣੇ ਇਸੇ ਨੂੰ ਕਹਿ ਦੇਣ ਮੇਰੇ ਪਾਸ ਕਠਨ ਭਗਤ ਕਬੀਰ ਕਹਿੰਦੇ ਨੇ ਬੇਦ ਕਦੇਬ ਇਫਤਰਾ ਭਾਈ ਦਿਲ ਦਾ ਫਿਕਰ ਨਾ ਜਾਏ ਟੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇਚ ਕਿਦਰੇ ਟਿਕ ਜਾਓ ਖੁਦਾ ਹੁਣੇ ਹਾਜ਼ਰ ਤੁਸੀਂ ਖੁਦਾ ਦੇ ਰੂਪ ਹੋ ਜਾਓਗੇ ਭਗਤ ਕਬੀਰ ਲਬ ਲਬਕੁੰ ਦਮ ਬਦਮਨੋਸ਼ਕੁੰ ਵਮੇ ਹਰ ਦੁਆਲਮ ਫਰਾਮੋਸ਼ਕੁੰ ਭਾਈ ਸਾਹਿਬ ਭਾਈ ਨੰਦ ਲਾ ਦਮ ਇੱਕ ਪਿਆਲਾ ਇਹਨੂੰ ਭਰ ਖੁਦਾ ਦੇ ਨਾਮ ਨਾਲ ਇਹ ਗਲ ਵਖਰੀ ਤੈਨੂੰ ਕਿਤਨੇ ਕ ਦਮ ਆਉਂਦੇ ਇਹ ਪਿਆਲੇ ਖਾਲੀ ਨਹੀਂ ਆਉਣੇ ਭਰ ਦੇ ਨਾਲ ਲਵ ਲਬੇਕਨ ਲੰਬਦਮ ਨੋਸ਼ਕਨ ਭਵੇਂ ਹਰ ਦੋ ਆਲਮ ਫਰਾਮ ਆਸ਼ਕਨ ਜੇ ਦੋ ਜਹਾਨਾਂ ਦੇ ਪਾਪ ਸੰਤਾਪ ਮਿਟਾਣਾ ਚਾਹਨਾ ਹੈ ਦਮਾਂ ਦੇ ਪਿਆਲੇ ਨੂੰ ਭਰ ਅਰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਹੀ ਆਖਿਆ ਸੀ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਹੈ ਇਹਨੂੰ ਆਬ-ਏ-ਹਯਾਤ ਨਾਲ ਭਰ